ਸਿਰਸਾ ਦੇ ਜੀਵਨ ਨਗਰ 'ਚ ਨਾਮਧਾਰੀ ਸਮਾਜ ਦੇ ਦੋ ਧੜਿਆਂ ਵਿਚਾਲੇ ਚੱਲੀਆਂ ਗੋਲੀਆਂ, ਛੇ ਲੋਕ ਗੰਭੀਰ ਰੂਪ 'ਚ ਹੋਏ ਜ਼ਖਮੀ, ਬਾਰਾਂ ਏਕੜ ਜ਼ਮੀਨ ਦਾ ਹੈ ਰੌਲਾ। ਹੁਸ਼ਿਆਰਪੁਰ 'ਚ ਪਿੰਡ ਜੇਜੋ ਨੇੜੇ ਚੋਚ ਰੂੜੀ ਇਨੋਵਾ, ਨੌਂ ਲੋਕਾਂ ਦੀ ਮੌਤ, ਦੋ ਹਾਲੇ ਵੀ ਲਾਪਤਾ, ਇੱਕ ਨੂੰ ਕੀਤਾ ਗਿਆ ਰੈਸਕਿਊ। ਇਨੋਵਾ 'ਚ ਸਵਾਰ ਸਨ ਬਾਰਾਂ ਲੋਕ। ਮੋਹਾਲੀ ਦੇ ਫੇਜ਼ ਗਿਆਰਾਂ 'ਚ ਲੋਕਾਂ ਦੇ ਘਰਾਂ 'ਚ ਵੜਿਆ ਮੀਂਹ ਦਾ ਪਾਣੀ, ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਕਰਨਾ ਪਿਆ ਸਾਹਮਣਾ। ਨਗਰ ਨਿਗਮ ਖਿਲਾਫ ਸੜਕਾਂ ਤੇ ਉਤਰੇ ਲੋਕ, ਸੜਕ ਜਾਮ ਕਰਕੇ ਜਤਾਇਆ ਰੋਸ। ਪੰਜਾਬ 'ਚ ਭਾਰੀ ਮੀਂਹ ਨੇ ਵਧਾਈ ਮੁਸ਼ਕਲ, ਕਈ ਸ਼ਹਿਰਾਂ 'ਚ ਗੋਡੇ-ਗੋਡੇ ਪਾਣੀ, ਸੀਵਰੇਜ ਦੇ ਪ੍ਰਬੰਧ ਪਏ ਛੋਟੇ। ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਪ੍ਰਬੰਧਾਂ ਦੀ ਵੀ ਪੁੱਲੀ ਖੁੱਲੀ ਪੋਲ। ਯਮੁਨਾ ਨਗਰ ਦੇ ਕਈ ਪਿੰਡਾਂ 'ਚ ਭਰਿਆ ਪਾਣੀ, ਸੋਮ ਨਦੀ ਦਾ ਬੰਨ੍ਹ ਟੁੱਟਣ ਕਰਕੇ ਵਿਗੜੇ ਹਾਲਾਤ, ਲੋਕ ਘਰਾਂ ਦੀਆਂ ਛੱਤਾਂ ਤੇ ਰਹਿਣ ਨੂੰ ਮਜਬੂਰ। ਪੀਐਮ ਮੋਦੀ ਵੱਲੋਂ ਇਕਾਹਠ ਫਸਲਾਂ ਦੀਆਂ ਇੱਕ ਸੌ ਨੌਂ ਉੱਨਤ ਕਿਸਮਾਂ ਜਾਰੀ। ਮੀਂਹ ਦੌਰਾਨ ਖੇਤਾਂ 'ਚ ਜਾ ਕੇ ਕਿਸਾਨਾਂ ਨਾਲ ਕੀਤੀ ਮੁਲਾਕਾਤ, ਬੋਲੇ ਕਿਸਾਨਾਂ ਦੀ ਆਮਦਨ ਦੁੱਗੀ ਦੁੱਗਣੀ ਕਰਨ ਲਈ ਸਰਕਾਰ ਵਚਨਬੱਧ। ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਹਾਕੀ ਟੀਮ ਦੇ ਖਿਡਾਰੀ, ਦਸਤਾਰਾਂ ਸਜਾ ਕੇ ਗੁਰੂ ਘਰ ਟੇਕਿਆ ਮੱਥਾ, ਖਿਡਾਰੀਆਂ ਦੇ ਪਰਿਵਾਰਕ ਮੈਂਬਰ ਵੀ ਨਾਲ ਮੌਜੂਦ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਗੱਲ ਕਰਦੇ ਹਾਂ ਸਿਰਸਾ ਦੀ। ਸਿਰਸਾ ਦੇ ਵਿੱਚ ਨਾਮਧਾਰੀਆਂ ਦੇ ਦੋ ਗੁੱਟਾਂ ਵਿਚਾਲੇ ਝਗੜਾ ਹੋਇਆ ਔਰ ਝਗੜਾ ਫਾਇਰਿੰਗ ਤੱਕ ਪਹੁੰਚ ਗਿਆ। ਇੱਕ ਦੂਜੇ ਤੇ ਫਾਇਰ ਕੀਤੇ ਗਏ। ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ, ਛੇ ਲੋਕ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਭੀੜ ਨੂੰ ਖਦੇੜਿਆ। ਪੁਲਿਸ ਨੂੰ ਅਥਰੂ ਗੈਸ ਦੇ ਗੋਲੇ ਤੱਕ ਛੱਡਣੇ ਪਏ। ਦਰਅਸਲ ਜੀਵਨ ਨਗਰ ਦੇ ਵਿੱਚ ਬਾਰਾਂ ਏਕੜ ਜ਼ਮੀਨ ਦਾ ਇਹ ਰੌਲਾ ਹੈ। ਦੋ ਵਰਗ ਨੇ ਨਾਮਧਾਰੀ ਸਮਾਜ ਦੇ, ਇੱਕ ਧੜਾ ਸੰਤ ਉਦੇ ਸਿੰਘ ਨੂੰ ਸਤਿਗੁਰੂ ਮੰਨਦਾ ਤੇ ਦੂਸਰਾ ਧੜਾ ਠਾਕੁਰ ਦਲੀਪ ਸਿੰਘ ਨੂੰ ਉਹਨਾਂ ਦਾ ਅਨੁਯਾਈ ਹੈ। ਉਦੇ ਸਿੰਘ ਦੇ ਧੜੇ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਨਾਲ ਬਲਜੀਤ ਸਿੰਘ ਜੁੜੇ ਸੀ। ਬਲਜੀਤ ਸਿੰਘ ਜਿਹੜੇ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਇਸ ਬਾਬਤ ਪੂਰੀ ਜਾਣਕਾਰੀ ਸਾਂਝੀ ਕੀਤੀ ਕਿ ਆਖਿਰ ਮਸਲਾ ਹੈ ਕੀ ਔਰ ਗੱਲ ਕਿਉਂ ਗੋਲੀਬਾਰੀ ਤੱਕ ਪਹੁੰਚ ਗਈ। ਸੋ ਗੋਲੀ ਚੱਲਣ ਦੀਆਂ ਆਵਾਜ਼ਾਂ ਵੀ ਇਸ ਵੀਡੀਓ ਦੇ ਵਿੱਚ ਸਾਫ਼ ਸੁਣਾਈ ਦਿੱਤੀਆਂ। ਇੱਕ ਧਿਰ ਵੱਲੋਂ ਇਲਜ਼ਾਮ ਲਾਏ ਗਏ ਕਿ ਸਾਡੇ ਕੋਲ ਬਾਰਾਂ ਏਕੜ ਜ਼ਮੀਨ ਹੈ, ਅਸੀਂ ਇਸ ਦਾ ਪ੍ਰਬੰਧ ਦੇਖਦੇ ਹਾਂ, ਪਰ ਭੈਣੀ ਸਾਹਿਬ ਤੋਂ ਆ ਕੇ ਕੁਝ ਲੋਕਾਂ ਨੇ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਅਸੀਂ ਦੂਜੀ ਧਿਰ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਧਿਰ ਆਪਣਾ ਪੱਖ ਦੇ ਚੁੱਕੀ ਹੈ ਔਰ ਦੂਸਰੀ ਧਿਰ ਦੇ ਹੁਣ ਜਿਹੜੇ ਨੁਮਾਇੰਦੇ ਨੇ ਉਹ ਕੀ ਕਹਿੰਦੇ ਨੇ, ਕਿਉਂਕਿ ਦੋ ਧਿਰਾਂ ਦੇ ਵਿਚਾਲੇ ਕਲੈਸ਼ ਹੋਇਆ ਔਰ ਦੋਨੇ ਧਿਰਾਂ ਆਪੋ ਆਪਣਾ ਕਲੇਮ ਕਰ ਰਹੀਆਂ ਨੇ। ਸੋ ਪਹਿਲਾਂ ਬਲਜੀਤ ਸਿੰਘ, ਜਿਹੜੇ ਠਾਕੁਰ ਦਲੀਪ ਸਿੰਘ ਦੇ ਧੜੇ ਨਾਲ ਸੰਬੰਧਿਤ ਨੇ ਜਾਂ ਜਿਹੜੀ ਗੁਰਦੁਆਰਾ ਜੀਵਨ ਨਗਰ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕੀ ਕੁਝ ਕਿਹਾ ਸੀ news18 ਨਾਲ ਗੱਲਬਾਤ ਦੌਰਾਨ, ਪਹਿਲਾਂ ਉਹ ਸੁਣ ਲੈਂਦੇ ਹਾਂ। ਘਟਨਾ ਹੋਈ ਹੈ, ਇਹ ਗੋਲੀਆਂ ਕਿਹਦੇ ਵੱਲੋਂ ਚੱਲੀਆਂ? ਫਾਇਰਿੰਗ
ਗੋਲੀਆਂ ਦੋਨਾਂ ਪਾਸੋਂ ਚੱਲੀਆਂ ਜੀ।
ਦੋਨਾਂ ਪਾਸਿਓਂ ਚੱਲੀਆਂ ਤੇ ਲੱਗੀ ਕਿਹਦੇ ਹੈ?
ਹਾਂ ਹਾਂ ਸਾਡੇ ਇਹ ਉਹਨਾਂ ਦੇ ਪੱਖ ਨੂੰ ਲੱਗੀ ਹੈ, ਕਿਉਂਕਿ ਅਸੀਂ ਅੰਦਰਲੇ ਪਾਸੇ ਸੀਗੇ, ਸਾਡੇ ਬੰਦੇ ਉਹ ਗੇਟ ਤੱਕ ਪਹੁੰਚ ਚੁੱਕੇ ਸੀਗੇ ਜਦੋਂ ਇਹਨਾਂ ਨੇ ਚਲਾਈਆਂ, ਉਹ ਉਹਨਾਂ ਦੇ ਲੱਗੀਆਂ ਜੀ।
ਅੱਛਾ, ਹੂੰ ਹੂੰ
ਔਰ ਉਹਨਾਂ ਨੇ ਉਹ ਜਿਹੜਾ ਉਹ ਥੋੜਾ ਜਿਹਾ ਦੂਰੀ ਤੇ ਸੀਗੇ, ਉਹਨਾਂ ਨੇ ਵੀ ਚਲਾਈਆਂ ਗੋਲੀਆਂ, ਉਹਨਾਂ ਦੇ ਦੋਨਾਂ ਦੇ ਆਪਸ ਵਿੱਚ ਗੋਲੀਆਂ ਚੱਲੀਆਂ ਜੀ।
ਅੱਛਾ,
ਜੀ ਸਾਡੇ ਜੇ ਕਿਸੇ ਨੇ ਚਲਾਈ ਹੈ ਤਾਂ ਸੈਲਫ ਡਿਫੈਂਸ ਵਾਸਤੇ ਚਲਾਈ ਹੈ ਗੋਲੀ।
ਹੂੰ
ਇਹ ਸੰਗਤ ਦੀਆਂ ਪੈਲੀਆਂ ਦੇ ਉੱਤੇ ਤੁਸੀਂ ਇਹ ਕਿਉਂ ਕਰਾ ਰਹੇ ਆ ਕੁਝ ਵੀ?
ਹੂੰ ਹੂੰ
ਉਹ ਬਾਤਮਾਮ ਹੀ ਹੈ, ਹੋਰ ਉਹਦੇ 'ਚ ਕੁਝ ਨਹੀਂ ਹੈਗੇ। ਸਾਡੇ ਇਹਨਾਂ ਨੇ ਪਿਛਲੇ ਦੋ ਹਜ਼ਾਰ ਉੱਨੀ ਸੌ ਛਿਆਨਵੇਂ ਸਤਾਨਵੇਂ ਤੋਂ ਇਹਨਾਂ ਦੇ ਕੁਝ ਪ੍ਰਬੰਧਕਾਂ ਨੇ ਸਤਿਗੁਰੂ ਜੀ ਦਾ ਜਿਹੜਾ ਮੁਖਤਿਆਰਨਾਮਾ ਸੀਗਾ ਉਸ ਨੂੰ ਗਲਤ ਢੰਗ ਨਾਲ ਯੂਜ਼ ਕਰਕੇ ਜ਼ਮੀਨਾਂ ਇੱਧਰ ਉੱਧਰ ਖੁਰਦ-ਬੁਰਦ ਕੀਤੀਆਂ ਤੇ ਜਿਹੜੇ ਆਪਣੇ ਵਧੀਆ ਜ਼ਮੀਨਾਂ ਰੋਡਾਂ ਦੇ ਉੱਤੇ ਸੀਗੀਆਂ ਉਹ ਨਾ ਕਰਵਾ ਕੇ ਗਾਂਹ ਪਲਾਟ ਬਣਾ ਬਣਾ ਵੇਚੇ।
ਠੀਕ ਹੈ, ਹੂੰ ਹੂੰ ਹੂੰ
ਔਰ ਉਹਦੇ ਵਿੱਚ ਸਾਡੇ ਸੈਕਸ਼ਨ ਬਾਨਵੇਂ ਦੇ ਵਿੱਚ ਕੇਸ ਚੱਲ ਰਹੇ ਨੇ, ਚਾਰ ਕੇਸ ਸਾਡੇ ਹੱਕ 'ਚ ਹੋ ਚੁੱਕੇ ਸੰਗਤ ਦੇ।
ਠੀਕ ਹੈ, ਠੀਕ ਹੈ,
ਮੈਂ ਨਹੀਂ ਕਹਿੰਦਾ ਵੀ ਗੁਰਦੁਆਰੇ, ਸੰਗਤ ਦੇ ਹੱਕ 'ਚ ਹੋਏ ਆ ਵੀ ਇਹ ਸੰਗਤ ਦੀਆਂ ਜ਼ਮੀਨਾਂ ਸੀ, ਤੁਸੀਂ ਕਿਵੇਂ ਵੇਚੀਆਂ ਜੀ।
ਹੂੰ ਹੂੰ
ਜੇਕਰ ਤੁਹਾਨੂੰ ਪੂਰਾ ਰਿਕਾਰਡ ਦਿਖਾਵਾਂਗੇ ਤੁਹਾਨੂੰ ਬੜੀਆ ਕਲੀਅਰ ਹੋ ਜਾਏਗੀ ਜੀ।
ਹੂੰ
ਅਸੀਂ ਕਿਸੇ ਨਾ ਅਸੀਂ ਨਾ ਗੋਲੀ ਚਲਾਉਣ ਦੇ ਹੱਕ 'ਚ ਆ ਤੇ ਨਾ ਜੇ ਅਸੀਂ ਆਪਣੇ ਬਚਤ ਲਈ ਅਸੀਂ ਦੱਸੋ ਕੀ ਕਰਾਂਗੇ, ਜੇ ਸਾਨੂੰ ਕੋਈ ਮਾਰ ਜੇ ਫਿਰ ਅਸੀਂ ਕੀ ਕਰਾਂਗੇ।
ਠੀਕ ਹੈ। ਤਾਂ ਦੋ ਧੜਿਆਂ ਦੇ ਵਿਚਕਾਰ ਇਹ ਜਿਹੜੀ ਹੈ ਇਹ ਬਹਿਸਬਾਜ਼ੀ ਹੋਈ ਔਰ ਹੌਲੀ-ਹੌਲੀ ਗੱਲ ਲੜਾਈ ਤੱਕ ਪਹੁੰਚ ਗਈ ਔਰ ਲੜਾਈ ਤੋਂ ਗੋਲੀਬਾਰੀ ਤੱਕ ਅੱਪੜ ਗਈ। ਇੱਕ ਦੂਸਰੇ ਤੇ ਗੋਲੀਆਂ ਚਲਾਈਆਂ ਗਈਆਂ। ਇੱਕ ਧਿਰ ਗੁਰਦੁਆਰਾ ਸਾਹਿਬ ਦੇ ਅੰਦਰ ਸੀ, ਗੇਟ ਲੱਗਿਆ ਸੀ ਲੋਹੇ ਦਾ, ਉੱਥੇ ਵੀ ਗੋਲੀਆਂ ਲੱਗਣ ਦੀਆਂ ਆਵਾਜ਼ਾਂ ਆਈਆਂ ਔਰ ਦੂਸਰੀ ਧਿਰ ਜਿਹੜੀ ਸੀ ਉਹ ਬਾਹਰ ਖੜੀ ਸੀ। ਤਾਂ ਅੰਦਰੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਉਹ ਬਾਹਰ ਖੜੇ ਵਿਅਕਤੀਆਂ ਦੇ ਲੱਗੀਆਂ। ਉਸ ਤੋਂ ਬਾਅਦ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਾਇਆ ਗਿਆ। ਇੱਕ ਧਿਰ ਵੱਲੋਂ ਇਲਜ਼ਾਮ ਲਾਏ ਗਏ ਕਿ ਜ਼ਮੀਨ ਦੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਾਂ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਜਿਹੜੇ ਕੁਝ ਵਿਅਕਤੀ ਸੀ ਉਹ ਆਏ ਸੀ ਔਰ ਉਹਨਾਂ ਵੱਲੋਂ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਲ ਟਕਰਾਅ ਦੇ ਵਿੱਚ ਬਦਲ ਗਈ ਔਰ ਇੱਕ ਦੂਸਰੇ ਤੇ ਗੋਲੀਆਂ ਚਲਾਈਆਂ ਗਈਆਂ। ਸੋ ਇਹ ਪੂਰਾ ਮਾਮਲਾ ਸੀ, ਬਾਰਾਂ ਏਕੜ ਜ਼ਮੀਨ ਦੇ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਕਾਫੀ ਸਮੇਂ ਤੋਂ ਜਿਹੜੀ ਹੈ ਇਹ ਕੋਰਟਾਂ ਦੇ ਵਿੱਚ ਵੀ ਲੜਾਈ ਚੱਲਦੀ ਆ ਰਹੀ ਹੈ। ਐਸਡੀਐਮ ਤੱਕ ਮਾਮਲਾ ਗਿਆ, ਉਸ ਤੋਂ ਬਾਅਦ ਫਾਈਨੈਂਸ ਕਮਿਸ਼ਨਰ ਤੱਕ ਮਾਮਲਾ ਗਿਆ, ਪਰ ਉਹਨਾਂ ਕਿਹਾ ਕਿ ਹਾਲੇ ਤੱਕ ਇਸ ਦਾ ਕੋਈ ਮਸਲਾ ਹੱਲ ਨਹੀਂ ਹੋਇਆ।
ਸੋ ਸਾਡੇ ਨਾਲ ਲਖਬੀਰ ਸਿੰਘ ਬੱਦੋਵਾਲ ਜੀ ਜੁੜੇ ਨੇ, ਜਿਹੜੇ ਠਾਕੁਰ ਉਦੇ ਸਿੰਘ ਗਰੁੱਪ ਦੇ ਨਾਲ ਸੰਬੰਧ ਰੱਖਦੇ ਨੇ। ਲਖਬੀਰ ਜੀ, ਅਸੀਂ ਥੋੜੀ ਦੇਰ ਪਹਿਲਾਂ ਬਲਜੀਤ ਸਿੰਘ ਹੋਰਾਂ ਨਾਲ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਆਪਣਾ ਪੱਖ ਦੱਸਿਆ ਹੈ ਕਿ ਸਾਡੇ ਅਸੀਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਦੇਖਦੇ ਹਾਂ, ਗੁਰਦੁਆਰਾ ਜੀਵਨ ਨਗਰ ਦਾ, ਔਰ ਜਿਹੜੀ ਦੂਜੀ ਧਿਰ ਹੈ ਇਹ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਆਈ ਸੀ, ਜਿਸ ਕਰਕੇ ਕਲੈਸ਼ ਹੋਇਆ ਔਰ ਗੋਲੀਆਂ ਚੱਲੀਆਂ।
ਜੀ ਜੀ ਹੂੰ
ਤੁਹਾਡਾ ਪੱਖ ਕੀ ਹੈ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ?
ਇਹ ਇਹ ਜੀ ये सरासर झूठ बोल रहे हैं, क्योंकि जो ये जमीन है जो वो हमारे जो गद्दी नशीन है श्री सतगुरु उदय सिंह जी, श्री बैंड साहब डेरा जो मेन है हमारा, उनके नाम पे है।
ਜੀ ਜੀ
और हमारे साथ हमारे जो सदस्य गए थे वहां पे, उनके साथ में पुलिस भी गई थी बकायदा, है ना। हम लोग तो वैसे ही गए थे भी अपनी जमीन पर देखने के लिए, जो जो भी ये हमारी जमीन।
ਅੱਛਾ, ਤੁਸੀਂ ਤੁਸੀਂ ਲਖਬੀਰ ਜੀ ਖੁਦ ਵੀ ਗਏ ਸੀ?
पुलिस हमारे बंदों के साथ गई थी, सुरक्षा भी, कोई लड़ाई झगड़ा ना हो, निहत्थे थे हमारे लोग। वो दूसरी जो ग्रुप वाले हैं, ठाकुर दलीप सिंह ग्रुप के बंदों ने, उन्होंने वैसे अचनचेत में पता ही नहीं था इन लोगों को, नहीं तो ये भी अपना कोई असला लेके जाते।
ਹੂੰ
जो फट्टड़ हुए हमारी तरफ से ही कुछ बंदे फट्टड़ हुए हैं कि उन्होंने नहीं ये घिनौनी हरकत की है, जो कि हम तो पुलिस लेके गए थे भी आराम से हो जाए मसला, कोई ना दूसरा होए, पर उन्होंने ऐसा किया इसकी हम बहुत अच्छी बात नहीं है, बहुत बुरा है जो उन्होंने किया, बहुत ही बुरा किया।
ਜੀ। ਅੱਛਾ ਲਖਬੀਰ ਜੀ, ਤੁਹਾਡੇ ਬੰਦਿਆਂ ਕੋਲ ਕੋਈ ਹਥਿਆਰ ਨਹੀਂ ਸੀ?
बिल्कुल निहत्थे थे जी सर, इनके साथ तो पुलिस थी, पुलिस प्रोटेक्शन में गए थे भी हम, हमारी ये जगह है जो गुरु जी के नाम पे जमीन है, जो हमारे डेरा बैंड साहब के नाम पे, सतगुरु उदय सिंह जी के नाम पे, उस पे वो गए थे भी ये इनका वो तो जो कोर्ट से मिला हुआ ऑर्डर उसी तभी पुलिस तो तभी जाती है ना ये करने के लिए भी, जो उन वो अपना देखने गए थे जमीन जो है वो कब्जा नहीं आप बोल सकते, हम अपना हक लेना है, जो हमारी जमीन है जो डेरे के नाम बैंड साहब के डेरा के नाम पे।
ਹੂੰ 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 ਅੱਛਾ ਅੱਛਾ ਲਖਬੀਰ ਜੀ, ਜੇ ਥੋੜਾ ਜਿਹਾ ਸਮਝਾ ਸਕੋ, ਉਹਨਾਂ ਨੇ ਕਿਹਾ ਕਿ ਪਹਿਲਾਂ ਸਾਡਾ ਕੇਸ ਜਿਹੜਾ ਸੀ ਉਹ ਐਸਡੀਐਮ ਸਾਹਿਬ ਦੇ ਲੱਗਿਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਫਾਈਨੈਂਸ਼ੀਅਲ ਕਮਿਸ਼ਨਰ ਕੋਲ ਚੰਡੀਗੜ੍ਹ ਅਪੀਲ ਪਾਈ, ਉਹਨਾਂ ਨੇ ਕਿਹਾ ਕਿ ਉੱਥੋਂ ਸਾਡੇ ਹੱਕ 'ਚ ਹੋ ਗਿਆ, ਫਿਰ ਉਹਨਾਂ ਨੇ ਕਿਹਾ ਕਿ ਉਸ ਤੇ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ, ਕੋਈ ਕਾਰਵਾਈ ਨਹੀਂ ਕੀਤੀ, ਫਿਰ ਕੋਰਟ ਚਲੇ ਗਏ।
हम्म
ਮਤਲਬ ਅਸਲ 'ਚ ਕੀ ਮਾਮਲਾ ਹੈ ਕੀ? ਕਈ ਵਾਰੀ ਕਾਗਜ਼ਾਂ ਦੀ ਸਮਝ ਨਹੀਂ ਆਉਂਦੀ ਹੁੰਦੀ।
ਸਰ ਇਸ ਤਰ੍ਹਾਂ देखो जी, इस टाइम जो हमारे मेन प्रवक्ता हैं गुरु जी भी बाहर ही हैं अभी, ते जो हमारे सेवादार हैं जो उनके प्रबंधक हमारे के, वो भी बाहर ही हैं।
ਜੀ ਜੀ
हमारे को तो ये पता है भाई हमारी, क्योंकि देखो ये ऐसा कुछ होता आपको समझो पुलिस तो ऐसे नहीं जाएगी ना साथ में, पुलिस तो तभी गया जो हमारे पक्ष में था, हमारी जगह थी तो तभी पुलिस गई है ना साथ में, हमारे आदमियों के साथ में पुलिस गई है।
ਹੂੰ ਹੂੰ ਹਰਿਆਣਾ ਹਰਿਆਣਾ ਪੁਲਿਸ ਸੀ?
हाँ, हरियाणा पुलिस ही सर, हरियाणा पुलिस बकायदा वो गई है।
ਔਰ ਇਹ ਇਹ ਜਿਹੜੀ ਗੋਲੀਬਾਰੀ ਹੋਈ ਹੈ ਇਹ ਉੱਥੇ ਪੁਲਿਸ ਦੀ ਮੌਜੂਦਗੀ 'ਚ ਹੋਈ ਹੈ?
और सर पुलिस शायद पुलिस भी थी, पुलिस निकलने लगी थी जब तक इन्होंने कर दी थी, पुलिस था ही मेरे ख्याल से तो जी। मैं तो अभी नहीं पूरा पुलिस तब नहीं थी, ये नहीं मैं बोल सकता हूँ, लेकिन जब लेके गए हैं तो पुलिस ही लेके गई थी वहां दिखाने के लिए भी जहाँ इनकी जगह दिया जाए, वो दूसरी पार्टी ने।
ਹੂੰ ਨਹੀਂ, ਉਹ ਉਹਨਾਂ ਨੇ ਬਿਆਨ ਦਿੱਤਾ ਕਿ ਸਾਡੇ ਵੀ ਬੰਦੇ ਜ਼ਖਮੀ ਹੋਏ ਨੇ।
ਸਰ ਦੇਖੋ, ਬੰਦੇ ਜ਼ਖਮੀ ਉਹਨਾਂ ਨੇ ਗੋਲੀਆਂ ਉਹਨਾਂ ਦੀ ਜੋ ਤੋਂ ਪਤਾ ਲੱਗ ਜਾਏਗਾ, ਪੁਲਿਸ ਵੈਰੀਫਾਈ ਕਰੇਗੀ भी जख्मी कई बार, क्योंकि जो गोली उन्हीं की तरफ से चला, हमारी तरफ से कुछ नहीं चला, गोली उन्हीं की तरफ से चला, हमारे बंदों के पास तो कुछ असला भी नहीं था ना।
ਹੂੰ ਹੂੰ
ये तो ऐसे ही जिन्हें पता ही नहीं था भी ऐसा बड़ा बवाल हो जाएगा।
ਹੂੰ
ये पता होता तो भी अपने पक्के जाते हैं ना, पूरा हथियार जहाँ लेके जाते।
ਅੱਛਾ ਅੱਛਾ ਉਹਨਾਂ ਨੇ ਕਿਹਾ ਕਿ ਇੱਥੇ ਜ਼ਮੀਨ ਸੱਤਰ ਸੱਤਰ ਏਕੜ ਹੈ ਔਰ ਰੌਲਾ ਜਿਹੜਾ ਹੈ ਉਹ ਦਸ ਬਾਰਾਂ ਏਕੜ ਦਾ ਸੀ।
हम्म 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 वो सर मेरे को इतना पूरी ब्रीफ में नहीं पता है डिटेल में, ठीक है सर।
ਠੀਕ ਹੈ
तो वहाँ के हमारे जो मुक्ता जी हैं, ध्यान सिंह मुक्ता जी, उन लोगों को पता है, पर मैंने ये पता है भी जो हमारी था तभी पुलिस गई है जी, तो पुलिस तो ऐसे नहीं जाता ना, हमारे प्रोटेक्शन के लिए गई थी ना पुलिस, हरियाणा पुलिस जो साथ में गई थी।
ਠੀਕ ਹੈ ਹੂੰ ਠੀਕ ਹੈ ਠੀਕ ਹੈ ਲਖਬੀਰ ਸਿੰਘ ਜੀ, ਧੰਨਵਾਦ, ਸ਼ੁਕਰੀਆ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਦੋਨਾਂ ਧਿਰਾਂ ਦੇ ਪੱਖ ਨੇ, ਦੋਨੇ ਧਿਰਾਂ ਆਪੋ ਆਪਣਾ ਦਾਅਵਾ ਕਰ ਰਹੀਆਂ ਨੇ। ਇਹ ਧਿਰ ਕਹਿ ਰਹੀ ਹੈ ਕਿ ਅਸੀਂ ਪੁਲਿਸ ਨੂੰ ਨਾਲ ਲੈ ਕੇ ਗਏ ਸੀ, ਪਰ ਜੇ ਉੱਥੇ ਗੋਲੀਆਂ ਚੱਲੀਆਂ ਨੇ ਤਾਂ ਕੀ ਪੁਲਿਸ ਉਸ ਤੋਂ ਪਹਿਲਾਂ ਉੱਥੇ ਮੌਜੂਦ ਸੀ, ਇਹ ਵੀ ਸਵਾਲ ਹੈ। ਔਰ ਜੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਫਾਇਰ ਕੀਤੇ ਗਏ ਨੇ ਫਿਰ ਮੁੱਦਾ ਹੋਰ ਜ਼ਿਆਦਾ ਵੱਡਾ ਬਣ ਜਾਂਦਾ, ਜਾਂ ਪੁਲਿਸ ਬਾਅਦ ਦੇ ਵਿੱਚ ਪਹੁੰਚੀ ਹੈ, ਇਸ ਬਾਰੇ ਪੁਲਿਸ ਦੇ ਸੀਨੀਅਰ ਅਧਿਕਾਰੀ ਹੀ ਜ਼ਿਆਦਾ ਸਪਸ਼ਟਤਾ ਦੇ ਸਕਦੇ। ਤੇ ਹੁਸ਼ਿਆਰਪੁਰ ਹਾਦਸੇ ਦੀ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ। ਚੋਅ ਦੇ ਵਿਚਾਲੇ ਜਦੋਂ ਇਨੋਵਾ ਗੱਡੀ ਫਸੀ ਹੋਈ ਸੀ, ਪਾਣੀ ਦੇ ਤੇਜ਼ ਵਹਾਅ ਦੇ ਵਿੱਚੋਂ ਲੋਕ ਨਿਕਲ ਨਹੀਂ ਸਕੇ। ਇਨੋਵਾ ਦੇ ਵਿੱਚ ਬਾਰਾਂ ਲੋਕ ਸਵਾਰ ਸੀ, ਨੌਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ, ਦੋ ਲਾਪਤਾ ਨੇ, ਇੱਕ ਨੂੰ ਬਚਾ ਲਿਆ ਗਿਆ। ਲੋਕਾਂ ਦੇ ਡੁੱਬਣ ਤੋਂ ਪਹਿਲਾਂ ਦੀ ਇਹ ਵੀਡੀਓ ਹੈ। ਆਸ-ਪਾਸ ਦੇ ਲੋਕ ਉੱਥੇ ਮੌਜੂਦ ਸੀ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹ ਲੋਕ ਇਨੋਵਾ ਤੱਕ ਨਹੀਂ ਪਹੁੰਚ ਸਕੇ। ਉਹਨਾਂ ਨੇ ਕੋਸ਼ਿਸ਼ ਜ਼ਰੂਰ ਕੀਤੀ ਕਿ ਉਹਨਾਂ ਨੂੰ ਕਿਸੇ ਤਰੀਕੇ ਬਚਾਇਆ ਜਾ ਸਕੇ। ਜਿਸ ਤਰ੍ਹਾਂ ਜਿਸ ਵੇਲੇ ਦੀ ਇਹ ਵੀਡੀਓ ਹੈ, ਉਸ ਵੇਲੇ ਇਨੋਵਾ ਦੇ ਵਿੱਚ ਲੋਕ ਮੌਜੂਦ ਸਨ।
ਤਾਂ ਜਿਸ ਵੇਲੇ ਇਨੋਵਾ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸੀ ਸੀ, ਬਾਹਰੋਂ ਲੋਕ ਆਵਾਜ਼ਾਂ ਲਗਾ ਰਹੇ ਸੀ ਔਰ ਜਿਹੜੇ ਗੱਡੀ ਦੇ ਅੰਦਰ ਬੈਠੇ ਸੀ ਉਹ ਵੀ ਬਚਾਉਣ ਦੀ ਗੁਹਾਰ ਲਾ ਰਹੇ ਸੀ ਕਿ ਕਿਸੇ ਤਰੀਕੇ ਉਹ ਬਚ ਸਕਣ। ਪਰ ਇਹਨਾਂ ਤਸਵੀਰਾਂ ਦੇ ਵਿੱਚ ਜਿਸ ਤਰੀਕੇ ਨਾਲ ਇਨੋਵਾ ਫਸੀ ਨਜ਼ਰ ਆ ਰਹੀ ਹੈ ਔਰ ਜਿਸ ਤਰੀਕੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਸ ਮੌਕੇ ਤੇ ਬਚਣਾ ਬੇਹੱਦ ਮੁਸ਼ਕਲ ਸੀ। ਪਾਣੀ ਜਿੰਨੀ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਔਰ ਗੱਡੀ ਦੇ ਉੱਪਰ ਦੀ ਚੜ੍ਹ ਕੇ ਪਾਣੀ ਵਗ ਰਿਹਾ ਹੈ, ਉਸ ਮੌਕੇ ਤੇ ਉਹਨਾਂ ਨੂੰ ਬਚਾਉਣਾ ਬੇਹੱਦ ਮੁਸ਼ਕਲ ਸੀ। ਹਾਲਾਂਕਿ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਉਸ ਵੇਲੇ ਜੇ ਮੌਜੂਦ ਹੁੰਦੇ ਜਾਂ ਤੁਰੰਤ ਪ੍ਰਭਾਵ ਨਾਲ ਕ੍ਰੇਨ ਕਿਸੇ ਤਰੀਕੇ ਜਾ ਸਕਦੀ ਤਾਂ ਸ਼ਾਇਦ ਬਚਤ ਹੋ ਸਕਦੀ ਸੀ। ਪਰ ਕੁਝ ਲੋਕ ਅੰਦਰੋਂ ਕੁਝ ਬੋਲ ਰਹੇ ਸੀ, ਕੁਝ ਆਵਾਜ਼ ਦੇ ਰਹੇ ਸੀ ਔਰ ਬਾਹਰਲੇ ਲੋਕ ਉਹਨਾਂ ਨੂੰ ਇਸ਼ਾਰਾ ਕਰ ਰਹੇ ਸੀ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਇੱਥੋਂ ਕੱਢਣ ਦੀ। ਤਾਂ ਬੜਾ ਖਤਰਨਾਕ ਮੰਜ਼ਰ ਹੁੰਦਾ ਹੈ ਇਸ ਮੌਕੇ ਤੇ। ਜਿਹੜੇ ਲੋਕ ਅੰਦਰ ਉਸ ਵੇਲੇ ਕਾਰ ਦੇ ਵਿੱਚ ਜ਼ਿੰਦਾ ਸੀ, ਯਾਨੀ ਉਹ ਇਹ ਮਹਿਸੂਸ ਕਰ ਰਹੇ ਸੀ ਕਿ ਥੋੜੀ ਦੇਰ ਦੇ ਵਿੱਚ ਉਹਨਾਂ ਦੀ ਜਾਨ ਜਾ ਸਕਦੀ ਹੈ। ਜਦੋਂ ਕਹਿੰਦੇ ਮੌਤ ਨੂੰ ਬੜਾ ਨੇੜਿਓਂ ਦੇਖਣਾ ਕੀ ਹੁੰਦਾ ਹੈ, ਉਹ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਜਿਹੜੇ ਲੋਕ ਜਿਸ ਵੇਲੇ ਉਸ ਵੇਲੇ ਜ਼ਿੰਦਾ ਸੀ ਕਾਰ ਦੇ ਵਿੱਚ, ਉਹਨਾਂ ਨੇ ਆਪਣੀ ਮੌਤ ਨੂੰ ਕਿੰਨਾ ਨੇੜਿਓਂ ਦੇਖਿਆ ਔਰ ਬਾਅਦ ਦੇ ਵਿੱਚ ਉਹ ਇਸ ਪਾਣੀ ਦੇ ਵਹਾਅ ਦੇ ਵਿੱਚ ਸਾਰੇ ਵਹਿ ਗਏ। ਸਿਰਫ ਇੱਕ ਖੁਸ਼ਕਿਸਮਤ ਸੀ ਜੋ ਬਚ ਸਕਿਆ।
ਓਏ, ਪਾਣੀ ਕਿੰਨਾ।
ਇਸ ਇਨੋਵਾ ਗੱਡੀ ਨੇ ਖੁਸ਼ੀਆਂ 'ਚ ਸ਼ਾਮਿਲ ਹੋਣਾ ਸੀ। ਇੱਕੋ ਪਰਿਵਾਰ ਦੇ ਬਾਰਾਂ ਵਿਅਕਤੀਆਂ ਨੇ ਇੱਕ ਵਿਆਹ ਸਮਾਗਮ 'ਚ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਹੀ ਕੁਦਰਤ ਦਾ ਕਹਿਰ ਬਰਸ ਗਿਆ। ਸੈਲਾਬ ਬਣ ਕੇ ਬਾਰਿਸ਼ ਆਈ ਤੇ ਹੁਸ਼ਿਆਰਪੁਰ ਦੇ ਪਿੰਡ ਜੇਜੋ 'ਚ ਇੱਕ ਚੋਅ ਹੜ੍ਹ ਦਾ ਰੂਪ ਲੈ ਗਈ, ਜਿਸ 'ਚ ਇਨੋਵਾ ਗੱਡੀ ਰੁੜ ਗਈ ਤੇ ਇੱਕੋ ਪਰਿਵਾਰ ਦੇ ਨੌਂ ਲੋਕਾਂ ਦੀ ਮੌਤ ਹੋ ਗਈ, ਜਦਕਿ ਇੱਕ ਸ਼ਖਸ ਨੂੰ ਰਾਹਤ ਟੀਮਾਂ ਨੇ ਬਚਾ ਲਿਆ। ਹਾਦਸੇ ਤੋਂ ਬਾਅਦ ਪ੍ਰਸ਼ਾਸਨ ਤੁਰੰਤ ਹਰਕਤ 'ਚ ਆਇਆ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਮੌਕੇ ਤੇ ਪਹੁੰਚੇ ਤੇ ਪੰਜਾਬ ਸਰਕਾਰ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਚਾਰ ਚਾਰ ਲੱਖ ਰੁਪਏ ਮੁਆਵਜ਼ੇ ਦੇ ਰੂਪ 'ਚ ਦੇਣ ਦਾ ਐਲਾਨ ਕੀਤਾ।
ਲੇਕਿਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਜਿੱਥੇ ਉਹਨਾਂ ਨਾਲ ਸੰਵੇਦਨਾ ਵਿਅਕਤ ਕੀਤੀ ਗਈ ਹੈ, ਉੱਥੇ ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈ ਮੌਕੇ ਤੇ ਡਿਜ਼ਾਸਟਰ ਮੈਨੇਜਮੈਂਟ ਵੱਲੋਂ, ਸੀਐਮ ਸਾਹਿਬ ਵੱਲੋਂ ਹਰੇਕ ਜਿਹੜੇ ਲਾਈਫ ਲਾਸ ਹੋਈ ਆ, ਚਾਰ ਲੱਖ ਰੁਪਏ ਦਾ ਜਿਹੜਾ ਹਰੇਕ ਪ੍ਰਾਣੀ ਦੀ ਜਾਨ ਦਾ ਤਾਂ ਕੋਈ ਹੋ ਨਹੀਂ ਸਕਦਾ, ਸਾਡੇ ਕੋਲ ਹੱਲ ਕੋਈ ਨਹੀਂ, ਲੇਕਿਨ ਚਾਰ ਲੱਖ ਰੁਪਏ ਮਾਨਵੀ ਸਹਾਇਤਾ ਦੇ ਰੂਪ ਦੇ ਵਿੱਚ ਪਰਿਵਾਰਾਂ ਨੂੰ ਜ਼ਰੂਰ ਦਿੱਤਾ ਜਾਏਗਾ। ਔਰ ਦੁੱਖ ਤਾਂ ਬਹੁਤ ਜ਼ਿਆਦਾ ਹੈ।
ਉਹਨਾਂ ਦੇ ਪਿੰਡ ਦੇਲਾਂ ਦਾ ਰਹਿਣ ਵਾਲਾ ਇਹ ਪਰਿਵਾਰ ਨਵਾਂ ਸ਼ਹਿਰ 'ਚ ਵਿਆਹ ਸਮਾਗਮ 'ਚ ਸ਼ਾਮਿਲ ਹੋਣ ਜਾ ਰਿਹਾ ਸੀ। ਹੱਸਦਾ ਖੇਡਦਾ ਪਰਿਵਾਰ ਗੱਡੀ 'ਚ ਸਵਾਰ ਹੋਇਆ ਤੇ ਜਿਵੇਂ ਗੱਡੀ ਜੇਜੋਂ ਪਹੁੰਚੀ ਤਾਂ ਚੋਚ ਹੜ੍ਹ ਆ ਗਿਆ। ਸਥਾਨਕ ਲੋਕਾਂ ਨੇ ਡਰਾਈਵਰ ਨੂੰ ਅੱਗੇ ਨਾ ਜਾਣ ਦੀ ਸਲਾਹ ਵੀ ਦਿੱਤੀ, ਪਰ ਡਰਾਈਵਰ ਮੰਨਿਆ ਨਹੀਂ। ਗੱਡੀ ਚੋਚ ਉਤਾਰ ਦਿੱਤੀ ਤੇ ਅਚਾਨਕ ਆਇਆ ਹੜ੍ਹ ਨੌ ਲੋਕਾਂ ਲਈ ਕਾਲ ਬਣ ਗਿਆ।
ਇਲਾਕੇ ਦੇ ਲੋਕ ਵੀ ਮੇਰੇ ਨਾਲ ਖੜੇ ਆ, ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਰਾਈਵਰ ਨੇ ਕਹਿਣਾ ਨਹੀਂ ਮੰਨਿਆ ਔਰ ਗੱਡੀ ਨੂੰ ਕੱਢ ਕੇ ਜਿਹੜਾ ਹੈਗਾ ਰੈਸਕਿਊ ਕਰਕੇ ਬਾਹਰ ਲਿਆਂਦਾ ਗਿਆ ਔਰ ਨੌ ਬੋਡੀਆਂ ਜਿਹੜੀਆਂ ਹੈ ਰਿਕਵਰ ਹੋ ਗਈਆਂ, ਬਾਕੀਆਂ ਦੀ ਵੀ ਤਲਾਸ਼ ਜਾਰੀ ਹੈ।
ਹਾਦਸੇ ਤੋਂ ਬਾਅਦ ਹੁਸ਼ਿਆਰਪੁਰ ਤੋਂ ਐਮਪੀ ਰਾਜਕੁਮਾਰ ਚੱਬੇਵਾਲ ਵੀ ਮੌਕੇ ਤੇ ਪਹੁੰਚੇ ਤੇ ਇਸ ਹਾਦਸੇ ਤੇ ਦੁੱਖ ਜਤਾਇਆ।
ਜੇਜੋਂ ਇੱਕ ਉਹ ਪਿੰਡ ਹੈ ਜਿਹੜਾ ਹਿਮਾਚਲ ਤੇ ਪੰਜਾਬ ਦੇ ਬਿਲਕੁਲ ਬਾਉਂਡਰੀ ਤੇ ਹੈ ਔਰ ਜਦੋਂ ਵੀ ਹੜ੍ਹ ਆਉਂਦੇ ਆ ਤੇ ਬਹੁਤ ਜ਼ਿਆਦਾ ਸਪੀਡ ਨਾਲ ਹੜ੍ਹ ਆਉਂਦੇ ਆ, ਬਹੁਤ ਤੇਜ਼ੀ ਨਾਲ ਆਉਂਦੇ ਆ। ਤੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਉੱਥੇ ਵਾਪਰੀ ਹੈ, ਜਿਸ ਦਾ ਬੇਹੱਦ ਦੁੱਖ ਹੈ। ਔਰ ਮੌਕੇ ਤੇ ਜਦੋਂ ਮੈਂ ਹੁਣ ਪਹੁੰਚਾ ਤੇ ਉੱਥੇ ਬਹੁਤ ਸਾਰੇ ਸਾਥੀਆਂ ਨੇ ਕੋਸ਼ਿਸ਼ ਵੀ ਕੀਤੀ ਕਿ ਇੱਕ ਇਨੋਵਾ ਸੀ, ਜਿਸ ਇਨੋਵਾ ਦੇ ਵਿੱਚ ਕਰੀਬ ਬਾਰਾਂ ਜਣੇ ਜਿਹੜੇ ਉਹ ਸੀਗੇ, ਡਰਾਈਵਰ ਤੇ ਬਾਕੀ ਗਿਆਰਾਂ ਲੋਕ ਦੂਸਰੇ ਸੀ, ਕਿਸੇ ਵਿਆਹ ਤੇ ਜਾ ਰਹੇ ਸੀ। ਔਰ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਵੀ ਅੱਗੇ ਫਲੋ ਬਹੁਤ ਹੈ, ਜ਼ਿਆਦਾ ਹੜ੍ਹ ਹੈ ਤੇ ਤੁਸੀਂ ਰੁਕ ਜਾਓ, ਪਰ ਉਹ ਨਹੀਂ ਰੁਕੇ।
ਉਧਰ ਇਸ ਦਰਦਨਾਕ ਹਾਦਸੇ ਤੇ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਨੇ ਵੀ ਟਵੀਟ ਕੀਤਾ ਤੇ ਲਿਖਿਆ ਕਿ ਹਿਮਾਚਲ ਪੰਜਾਬ ਬਾਰਡਰ ਨੇੜੇ ਪਾਣੀ ਦੇ ਤੇਜ਼ ਵਹਾਅ 'ਚ ਹਾਦਸੇ ਦਾ ਸ਼ਿਕਾਰ ਹੋ ਜਾਣ ਕਾਰਨ ਉਹਨਾਂ ਦੇ ਪਿੰਡ ਦੇਲਾਂ ਦੇ ਨੌ ਲੋਕਾਂ ਦੇ ਮਾਰੇ ਜਾਣ ਦੀ ਖਬਰ ਬਹੁਤ ਦੁਖਦਾਈ ਹੈ। ਮੈਂ ਲਗਾਤਾਰ ਸਥਾਨਕ ਪ੍ਰਸ਼ਾਸਨ ਦੇ ਸੰਪਰਕ 'ਚ ਹਾਂ, ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਪੀੜਿਤ ਪਰਿਵਾਰਾਂ ਨੂੰ ਹਰ ਸੰਭਵ ਸਹਾਇਤਾ ਦੇਣ ਦੇ ਨਿਰਦੇਸ਼ ਦਿੱਤੇ ਗਏ ਨੇ। ਪਰਮਾਤਮਾ ਵਿਛੜੀਆਂ ਰੂਹਾਂ ਨੂੰ ਸ਼ਾਂਤੀ ਦੇਵੇ ਤੇ ਦੁਖੀ ਪਰਿਵਾਰ ਨੂੰ ਇਸ ਔਖੀ ਘੜੀ 'ਚ ਹਿੰਮਤ ਬਖਸ਼ੇ। ਹਾਦਸੇ ਤੋਂ ਬਾਅਦ ਹੁਸ਼ਿਆਰਪੁਰ ਦੇ ਡੀਸੀ ਵੀ ਮੌਕੇ ਤੇ ਪਹੁੰਚੇ ਤੇ ਹਾਦਸੇ 'ਚ ਜਾਨ ਗਵਾਉਣ ਵਾਲੇ ਪੀੜਿਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਲੋੜ ਪੈਣ ਤੇ ਹੀ ਘਰੋਂ ਬਾਹਰ ਨਿਕਲਣ ਤੇ ਬਰਸਾਤੀ ਮੌਸਮ 'ਚ ਨਦੀ ਨਾਲਿਆਂ ਤੋਂ ਦੂਰ ਰਹੋ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news eighteen punjab. ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕੀਤਾ ਹੈ ਇਸ ਘਟਨਾ ਨੂੰ ਲੈ ਕੇ। ਉਹਨਾਂ ਲਿਖਿਆ ਕਿ ਹੁਸ਼ਿਆਰਪੁਰ ਦੇ ਜੇਜੋਂ ਵਿਖੇ ਮੀਂਹ ਦੇ ਪਾਣੀ 'ਚ ਇੱਕ ਗੱਡੀ ਵਹਿ ਗਈ, ਜਿਸ ਕਰਕੇ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਇੱਕੋ ਪਰਿਵਾਰ ਦੇ ਨੌ ਲੋਕਾਂ ਦੀ ਮੌਤ ਹੋ ਗਈ। ਦੋ ਦੀ ਭਾਲ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਮੌਕੇ ਤੇ ਹੈ ਤੇ ਬਚਾਅ ਕਾਰਜ ਜਾਰੀ ਨੇ। ਪੰਜਾਬ ਸਰਕਾਰ ਵੱਲੋਂ ਪੀੜਤਾਂ ਦੇ ਪਰਿਵਾਰਾਂ ਨੂੰ ਚਾਰ ਚਾਰ ਲੱਖ ਰੁਪਏ ਦੀ ਮਾਲੀ ਮਦਦ ਦਿੱਤੀ ਜਾਏਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ।
ਔਰ ਇੱਕ ਟਵੀਟ ਹੋਰ ਕੀਤਾ ਗਿਆ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਵੱਲੋਂ, ਜਿਸ ਦੇ ਵਿੱਚ ਉਹਨਾਂ ਲਿਖਿਆ ਕਿ ਲਗਾਤਾਰ ਪੈ ਰਹੇ ਮੀਂਹ ਕਰਕੇ ਬਰਸਾਤੀ ਨਾਲਿਆਂ ਤੇ ਨਦੀਆਂ 'ਚ ਕਾਫੀ ਪਾਣੀ ਪਹਾੜਾਂ ਤੋਂ ਆ ਰਿਹਾ ਹੈ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਥੋੜੀ ਸਾਵਧਾਨੀ ਵਰਤੋ ਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰੋ। ਉਹਨਾਂ ਕਿਹਾ ਕਿ ਸਾਵਧਾਨੀ ਵਰਤੀ ਜਾਵੇ ਕਿਉਂਕਿ ਐਸਾ ਜਿਹੜਾ ਰਿਸਕ ਹੈ ਉਹ ਕਈ ਵਾਰ ਤੁਹਾਡੀ ਜਾਨ ਤੇ ਭਾਰੀ ਪੈ ਜਾਂਦਾ ਹੈ। ਸੋ ਮੁੱਖ ਮੰਤਰੀ ਵੱਲੋਂ ਇਸ ਹਾਦਸੇ ਤੇ ਦੁੱਖ ਜਤਾਉਣ ਦੇ ਨਾਲ ਨਾਲ ਇੱਕ ਅਪੀਲ ਵੀ ਕੀਤੀ ਗਈ ਹੈ ਲੋਕਾਂ ਨੂੰ ਕਿ ਜਿਹੜੇ ਇਸ ਤਰੀਕੇ ਨਾਲ ਕਦੇ ਕਿਸੇ ਐਸੀ ਸਥਿਤੀ 'ਚ ਫਸ ਵੀ ਜਾਂਦੇ ਨੇ ਤਾਂ ਇਹਤਿਆਤ ਵਰਤਿਆ ਜਾਵੇ, ਕੋਈ ਕਾਹਲੀ ਨਾ ਕੀਤੀ ਜਾਵੇ। ਅੱਜ ਦੀ ਇਸ ਇਸ ਘਟਨਾ ਦੇ ਨਾਲ ਵੀ ਇਹ ਇਹ ਸੰਬੰਧਿਤ ਹੈ ਕਿਉਂਕਿ ਸਥਾਨਕ ਲੋਕਾਂ ਨੇ ਵੀ ਦੱਸਿਆ ਕਿ ਜਦੋਂ ਉਹ ਇਨੋਵਾ ਉੱਥੇ ਆ ਕੇ ਰੁਕੀ, ਜਿਸ ਵੇਲੇ ਚੌ ਦਾ ਪਾਣੀ ਤੇਜ਼ ਵਗ ਰਿਹਾ ਸੀ, ਤਾਂ ਉਸ ਵੇਲੇ ਉਹਨਾਂ ਇਨੋਵਾ ਚਾਲਕ ਨੂੰ ਅਪੀਲ ਕੀਤੀ ਸੀ, ਉਸ ਨੂੰ ਕਿਹਾ ਸੀ ਕਿ ਅੱਗੇ ਨਾ ਵਧੇ, ਪਰ ਉਸਨੇ ਗੱਡੀ ਚੋਚ ਵਾੜ ਦਿੱਤੀ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਵਿਚਾਲੇ ਫਸ ਗਏ ਔਰ ਇੱਕ ਡਰਾਈਵਰ ਦੀ ਗਲਤੀ ਦਸ ਲੋਕਾਂ ਦੀ ਜਾਨ ਤੇ ਭਾਰੀ ਪੈ ਗਈ। ਸੋ ਮੁੱਖ ਮੰਤਰੀ ਵੱਲੋਂ ਅਫਸੋਸ ਜਤਾਇਆ ਗਿਆ ਇਸ ਘਟਨਾ ਤੇ, ਉਹਨਾਂ ਦੇ ਪਰਿਵਾਰਾਂ ਨੂੰ ਚਾਰ ਚਾਰ ਲੱਖ ਦੀ ਮਾਲੀ ਮਦਦ ਦੇਣ ਦਾ ਐਲਾਨ ਕੀਤਾ ਗਿਆ ਔਰ ਨਾਲ ਦੀ ਨਾਲ ਪੰਜਾਬ ਦੇ ਲੋਕਾਂ ਨੂੰ, ਸੂਬੇ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਵਧਾਨੀ ਵਰਤੋ, ਨਦੀ ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ, ਹਿਮਾਚਲ ਤੋਂ ਇੱਕਦਮ ਪਾਣੀ ਆ ਰਿਹਾ ਹੈ ਔਰ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਇਹਤਿਆਤ ਵਰਤਣ ਦੇ ਵਿੱਚ ਜ਼ਿਆਦਾ ਭਲਾਈ ਹੈ। ਤੇ ਭਾਰੀ ਮੀਂਹ ਦੇ ਵਿਚਾਲੇ ਨਾਹਨ ਦੇ ਕੋਲਰ ਨੇੜੇ ਇੱਕ ਪਰਿਵਾਰ ਮਾਰਕੰਡਾ ਨਦੀ 'ਚ ਪਾਣੀ ਦਾ ਪੱਧਰ ਵਧਣ ਕਰਕੇ ਉੱਥੇ ਫਸ ਗਿਆ। ਕਰੀਬ ਤੇਰਾਂ ਘੰਟੇ ਦੀ ਮੁਸ਼ੱਕਤ ਲੱਗੀ, ਜਿਸ ਤੋਂ ਬਾਅਦ ਇਸ ਪਰਿਵਾਰ ਨੂੰ ਉੱਥੋਂ ਰੈਸਕਿਊ ਕੀਤਾ ਗਿਆ।
ਉਫਾਨ ਤੇ ਨਦੀ ਕਿਨਾਰੇ ਤੇ ਇਕੱਠੇ ਹੋਏ ਲੋਕ ਤੇ ਨਦੀ ਦੇ ਦੂਜੇ ਪਾਸੇ ਪਾਣੀ ਦਾ ਪੱਧਰ ਵਧਣ ਕਰਕੇ ਫਸਿਆ ਹੋਇਆ ਪਰਿਵਾਰ। ਤਸਵੀਰਾਂ ਹਿਮਾਚਲ ਦੇ ਨਾਹਨ ਦੇ ਨੇੜੇ ਕੋਲਰ ਨਾਂ ਦੀ ਥਾਂ ਦੀਆਂ ਨੇ, ਜਿੱਥੇ ਭਾਰੀ ਮੀਂਹ ਕਰਕੇ ਨਦੀ ਦਾ ਪੱਧਰ ਵੱਧ ਗਿਆ ਤੇ ਇਹ ਪਰਿਵਾਰ ਸਮਾਂ ਰਹਿੰਦੇ ਉਸ ਨੂੰ ਪਾਰ ਨਹੀਂ ਕਰ ਸਕਿਆ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਇਸ ਪਰਿਵਾਰ ਨੂੰ ਇੱਥੋਂ ਰੈਸਕਿਊ ਕਰਨ ਦੇ ਵਿੱਚ ਵੀ ਮੁਸ਼ਕਲ ਆਈ ਤੇ ਕਰੀਬ ਤੇਰਾਂ ਘੰਟੇ ਬਾਅਦ ਜੇਸੀਬੀ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ।
को हमारे को यहाँ कब्जा दिया सरकार ने, पट्टा एक साल पहले हमारा कटा कटा था, तो बीस अप्रैल को कब्जा दिया।
जी। जी जी।
उससे हमने छप्पर बनाया, अपना घर बनाया यहाँ पर। तो इस टाइम ये पानी आ गया, हमको बहुत खतरा हुआ। मैं जो है इसका बंदा पीछे डंगा लगना चाहिए।
जी जी जी।
पानी का तो कल कल से फंसे हुए थे हम,
जी जी।
इससे जंगलों में रहते थे ऐसे। अब हमारा घर कहीं नहीं है, घर हमारा यही, अब यहीं बनना चाहिए हमारे, यहीं से यहीं शिफ्ट होना चाहिए।
तो आप चाहते हैं कि यहाँ से शिफ्ट हो या अच्छी जगह?
और कहाँ है हमारे पास, कहाँ है, कोई जरिया नहीं हमारे पास।
ਦਰਅਸਲ ਇਸ ਪਰਿਵਾਰ ਨੂੰ ਇਹ ਜ਼ਮੀਨ ਅਪ੍ਰੈਲ ਮਹੀਨੇ ਦੇ ਵਿੱਚ ਅਲਾਟ ਹੋਈ ਸੀ, ਪਰ ਇਸ ਥਾਂ ਤੇ ਮੀਂਹ ਦੇ ਵਿੱਚ ਹਰ ਸਾਲ ਪਰੇਸ਼ਾਨੀ ਖੜੀ ਹੋ ਜਾਂਦੀ ਹੈ ਤੇ ਹੁਣ ਸਥਾਨਕ ਲੋਕਾਂ ਨੇ ਵੀ ਇਸ ਪਰਿਵਾਰ ਨੂੰ ਜ਼ਮੀਨ ਅਲਾਟ ਕਰਨ ਤੇ ਸਵਾਲ ਚੁੱਕੇ ਨੇ ਤੇ ਮੰਗ ਕੀਤੀ ਹੈ ਕਿ ਪਰਿਵਾਰ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ।
जैसे यहाँ पे बारिश कल रात से काफ़ी तेज़ हो रही थी, तो सुबह जब इधर लोग आए घूमने के लिए तो देखा कि नदी का बहाव बहुत तेज़ था और कुछ बच्चे चिल्ला रहे थे, यहाँ से रोने की आवाज़ें आ रही थी। तो गांव वालों ने देखा कि भाई बच्चे यहाँ पे कुछ लोग फंसे हुए हैं, कि जो गुर्जर समुदाय के लोगों को जहाँ पे जो जगह दी गई थी, ये बीच नदी के बीच में इनको अलॉट की गई है, जहाँ पे कोई भी इनके रहने के लिए उचित जगह नहीं है। चारों तरफ से नदी में पानी आता है जब भी बरसात आती है।
ਉੱਥੇ ਹੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਲਾਕੇ ਦੇ ਵਿੱਚ ਸੁਰੱਖਿਆ ਦੇ ਪੱਕੇ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ।
जो है इसमें फंसे हुए हैं दरिया के बीच में और उसके बाद हम हरकत में आए हैं। लोकल एडमिनिस्ट्रेशन भी यहाँ पे पहुँच गया है और हमने रेन का फ़ोन किया, जहाँ पे एस डी आर एफ की टीम थी वो भी रास्ते में थी और यहाँ पे एक, एक इंडस्ट्री है वहाँ से हाइड्रा मंगवाई थी क्योंकि इसको क्रॉस करना मुश्किल था। लेकिन हाइड्रा से पहले ये लोकल जे सी बी वाले ने ही इसको रेस्क्यू कर दिया और तीन चार बच्चे से छोटे और तीन बड़े थे और अभी इनके पशु वगैरह बाहर है, बाहर ही है, जिनको कि जैसे पानी कम होगा तो ये निकल आएंगे।
ਕਾਬਿਲੇ ਗੌਰ ਹੈ ਕਿ ਮੌਸਮ ਵਿਭਾਗ ਨੇ ਪ੍ਰਦੇਸ਼ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੇ ਲਈ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਲੋਕਾਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਹੈ। Bureau report, news eighteen Punjab.
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
News headlines के प्रायोजक।
Aerotro Homes near Mohali Airport. Call nine two zero seven four nine two zero seven four.